ਪਤਾ ਨਹੀਂ ਅਸੀਂ ਟੈਰਰਿਸਟ ਆ, ਅਸੀਂ ਕੌਣ ਆ, ਸਾਨੂੰ ਤੇ ਇਹ ਨਹੀਂ ਸਮਝ ਆਉਂਦੀ। ਐਸਡੀਐਮ ਸਾਹਿਬ ਨੂੰ ਇੱਥੇ ਲਿਆਂਦਾ ਗਿਆ, ਸਾਡੇ ਤੇ ਫੈਸਲਾ ਤੋੜ ਦਿੱਤਾ ਗਿਆ, ਲਿਆ ਕੇ ਸਾਡੇ ਕੋਲ ਧੱਕੇ ਨਾਲ ਮੰਗ ਪੱਤਰ ਦਵਾ ਦਿੱਤਾ ਗਿਆ।
ਸੀ ਹਿੰਦੂਆਂ ਦੀ ਆਸਥਾ ਦੇ ਨਾਲ ਇਹ ਸਵਾਲ ਜੁੜਿਆ ਸੀ ਕਿ ਇਮਰਾਨ ਖਾਨ ਨਾਮ ਦਾ ਇੱਕ ਵਿਅਕਤੀ ਜੋ ਕਿ ਪਹਿਲੇ ਫਗਵਾੜੇ 'ਚ ਫੈਕਟਰੀ ਲਗਾਉਂਦਾ ਹੈ, ਫਿਰ ਅੰਮ੍ਰਿਤਸਰ 'ਚ ਵੀ ਫੈਕਟਰੀ ਲਗਾਈ ਜਾਂਦੀ ਹੈ, ਜਿਸ ਨੂੰ ਪੁਲਿਸ ਨੇ ਨਹੀਂ ਪਰਦਾਫਾਸ਼ ਕੀਤਾ, ਹਿੰਦੂ ਨੇਤਾਵਾਂ ਨੇ ਉਹਦਾ ਪਰਦਾਫਾਸ਼ ਕਰਕੇ ਉਹਨੂੰ ਪਕੜਾਇਆ।
ਸਰਕਾਰ ਦਾ ਸਿੱਧਾ ਫੰਡਾ, ਹਿੰਦੂ ਗਲੇ 'ਚੋਂ ਆਵਾਜ਼ ਨਾ ਕੱਢੇ, ਚਾਹੇ ਉਹ ਪਰਿਵਾਰਕ ਮੁਸ਼ਕਲ ਹੋਵੇ, ਚਾਹੇ ਉਹ ਗਊ ਮਾਤਾ ਦੀ ਗੱਲ ਹੋਵੇ। ਗਊ ਮਾਤਾ ਦੇ ਬੁੱਚੜਖਾਨੇ ਇਹ ਕੌਣ ਪਰਮਿਸ਼ਨਾਂ ਦਿੰਦਾ ਸੀ, ਇਹ ਪੁੱਛਣਾ ਚਾਹੁੰਦੇ ਡੀਸੀ ਨੂੰ।
ਜਿਹੜਾ ਪੁਲਿਸ ਅਫਸਰ 72 ਘੰਟੇ 'ਚ ਇਮਰਾਨ ਖਾਨ ਨੂੰ ਫੜੇਗਾ, ਉਹਨੂੰ 1 ਲੱਖ ਰੁਪਇਆ ਇਨਾਮ ਦੇਵਾਂਗਾ। ਨਾਲ ਜਿਹੜਾ ਕੋਈ ਵਿਅਕਤੀ ਇਮਰਾਨ ਖਾਨ ਦੀ ਸਾਨੂੰ ਦੱਸੇਗਾ ਜਾਣਕਾਰੀ, ਉਹਨੂੰ ਵੀ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ।
ਵੀ ਭਾਈ ਇਹਦਾ ਲਾਇਸੈਂਸ ਪ੍ਰੋਵਾਈਡ ਹੈ, ਜੇ ਗਊ ਹੱਤਿਆ ਬੈਨ ਆ, ਫਿਰ ਲਾਇਸੈਂਸ ਕਿਹਨੇ ਦਿੱਤਾ?
ਬੀਤੇ ਦਿਨੀ ਅੰਮ੍ਰਿਤਸਰ ਦੇ ਵਰਪਾਲ ਪਿੰਡ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ, ਜਿੱਥੇ ਭਾਰੀ ਮਾਤਰਾ 'ਚ ਗਊ ਮਾਸ ਬਰਾਮਦ ਹੋਇਆ, ਜਿੱਥੇ ਗਾਈਆਂ ਲਿਆ ਕੇ ਵੱਢੀਆਂ ਜਾਂਦੀਆਂ ਸਨ ਤੇ ਭਾਰੀ ਮਾਤਰਾ 'ਚ ਜਿਹੜੀ ਆ ਗਾਂ ਦਾ ਮਾਸ ਜਿਹੜਾ ਬਰਾਮਦ ਹੋਇਆ, ਜਿਹਨੂੰ ਪੈਕਿੰਗ ਕਰਕੇ ਡੱਬੇ 'ਚ ਪੈਕਿੰਗ ਕਰਕੇ ਇਹ ਬਾਹਰ ਵੇਚਿਆ ਜਾਂਦਾ ਸੀ, ਭੇਜਿਆ ਜਾਂਦਾ ਸੀ। ਗਊ ਹੱਤਿਆ ਬੰਦ ਕਰੋ ਦਾ ਪ੍ਰਦਰਸ਼ਨ ਹਿੰਦੂ ਸੰਗਠਨਾਂ ਵੱਲੋਂ ਕੀਤਾ ਜਾ ਰਿਹਾ ਹੈ, ਲੇਕਿਨ ਪੁਲਿਸ ਵੱਲੋਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿੱਤਾ ਗਿਆ ਹੈ। ਇਹਨਾਂ ਨੇ ਡੀਸੀ ਆਫਿਸ ਜਾਣਾ ਸੀ, ਪਰ ਇਹਨਾਂ ਨੂੰ ਪੁਲਿਸ ਦੀ ਭਾਰੀ ਭੀੜ ਨੇ ਰੋਕ ਲਿੱਤਾ ਗਿਆ। ਸੀਤਲਾ ਮੰਦਰ ਦੇ ਬਾਹਰ ਮਹਿਜ 500 ਮੀਟਰ ਹੀ ਜਾਣ ਦਿੱਤਾ, ਉਸ ਤੋਂ ਬਾਅਦ ਇਹਨਾਂ ਦਾ ਸਾਰਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਰੋਕ ਲਿੱਤਾ ਗਿਆ। ਤਸਵੀਰਾਂ ਤੁਹਾਡੇ ਸਾਹਮਣੇ ਦੇਖ ਸਕਦੇ ਆ, ਪੁਲਿਸ ਮੁਲਾਜ਼ਮ ਲਗਾ ਕੇ ਕਿਸ ਤਰ੍ਹਾਂ ਰਸਤਾ ਰੋਕਿਆ ਗਿਆ ਹੈ। ਕੜੀ ਬਰ ਕੜੀ ਤੁਸੀਂ ਦੇਖ ਸਕਦੇ ਹੋ, ਜਿਸ 'ਚ ਲੇਡੀਜ਼ ਪੁਲਿਸ ਮੁਲਾਜ਼ਮ ਵੀ ਮੌਜੂਦ ਹਨ ਤੇ ਮੌਕੇ ਤੇ ਹੀ ਇੱਥੇ ਤਹਿਸੀਲਦਾਰ ਸਾਹਿਬ ਵੀ ਆਏ, ਉਹਨਾਂ ਨੂੰ ਹੀ ਕਹਿੰਦੇ ਮੰਗ ਪੱਤਰ ਦੇ ਦਿੱਤਾ ਜਾਵੇ ਤੇ ਇੱਥੇ ਹੀ ਆਪਣਾ ਪ੍ਰਦਰਸ਼ਨ ਜਿਹੜਾ ਖਤਮ ਕੀਤਾ ਜਾਵੇ। ਬਾਰ-ਬਾਰ ਪ੍ਰਦਰਸ਼ਨ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਬਾਰ-ਬਾਰ ਜਿਹੜਾ ਹਿੰਦੂ ਸੰਗਠਨਾਂ ਵੱਲੋਂ ਆਪ ਝੜਪ ਵੀ ਹੋ ਰਹੀ ਹੈ। ਤਾਂ ਸਾਡੇ ਨਾਲ ਪੰਕਜ ਦਵੇਸਰ ਜੀ ਹਨ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ।
ਦੇਖੋ ਜੀ, ਰੋਸ ਪ੍ਰਦਰਸ਼ਨ ਤਾਂ ਸਾਨੂੰ ਕਰਨ ਹੀ ਨਹੀਂ ਦਿੱਤਾ ਜਾਂਦਾ, ਪਹਿਲੀ ਗੱਲ ਤੇ ਇਹ ਆ।
ਸਰ, 500 ਮੀਟਰ ਦੇ ਵਿੱਚ ਹੀ ਰੋਕ ਦਿੱਤਾ, ਭਾਰੀ ਪੁਲਿਸ ਬਲ ਆ ਕੇ ਰੋਕ ਦਿੱਤਾ।
ਪਤਾ ਨਹੀਂ ਅਸੀਂ ਟੈਰਰਿਸਟ ਆ, ਅਸੀਂ ਕੌਣ ਆ, ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ। ਵੇਖੋ, ਅਸੀਂ ਪ੍ਰਸ਼ਾਸਨ ਦਾ ਮਾਣ ਕਰਦੇ ਹਾਂ ਹਰ ਗੱਲ ਤੇ, ਅਸੀਂ ਉਹਨਾਂ ਨਾਲ ਖੜੇ ਆ, ਪਰ ਜਦੋਂ ਜਦੋਂ ਗਊ ਮਾਤਾ ਦੀ ਗੱਲ, ਆਸਥਾ ਦੀ ਗੱਲ ਆ, ਅਸੀਂ ਤੇ ਬੇਨਤੀਆਂ ਕੀਤੀਆਂ ਵੀ ਸਾਨੂੰ ਆਪਣੇ ਤੈਅ ਕੀਤੇ ਰੂਟ ਤੇ ਜਾਣ ਦਿਓ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਿਓ, ਪਰ ਨਹੀਂ, ਐਸਡੀਐਮ ਸਾਹਿਬ ਨੂੰ ਇੱਥੇ ਲਿਆਂਦਾ ਗਿਆ, ਸਾਡੇ ਤੇ ਫੈਸਲਾ ਥੋਪ ਦਿੱਤਾ ਗਿਆ, ਲਿਆ ਕੇ ਸਾਡੇ ਕੋਲ ਧੱਕੇ ਨਾਲ ਮੰਗ ਪੱਤਰ ਦਵਾ ਦਿੱਤਾ ਗਿਆ। ਇਹ ਸਾਨੂੰ ਨਹੀਂ ਸਮਝ ਆਉਂਦੀ।
ਇੱਕ ਸ਼ਾਂਤੀਪੂਰਵਕ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੀ, ਆਰਾਮ ਨਾਲ ਤੁਸੀਂ ਡੀਸੀ ਆਫਿਸ ਜਾ ਰਹੀ, ਲੇਕਿਨ ਤੁਹਾਨੂੰ ਸ਼ਾਂਤੀਪੂਰਵਕ ਹੀ ਨਹੀਂ ਕਰਨ ਦਿੱਤਾ ਗਿਆ।
ਦੇਖੋ, ਸਰਕਾਰ ਚਾਹੁੰਦੀ ਹਿੰਦੂ ਗਲੇ ਚੋਂ ਆਵਾਜ਼ ਨਾ ਕੱਢੇ। ਸਰਕਾਰ ਦਾ ਸਿੱਧਾ ਫੰਡਾ, ਹਿੰਦੂ ਗਲੇ ਚੋਂ ਆਵਾਜ਼ ਨਾ ਕੱਢੇ, ਚਾਹੇ ਉਹ ਪਰਿਵਾਰਕ ਮੁਸ਼ਕਲ ਹੋਵੇ, ਚਾਹੇ ਉਹ ਗਊ ਮਾਤਾ ਦੀ ਗੱਲ ਹੋਵੇ। ਅੱਜ ਹਿੰਦੂ ਸੜਕਾਂ ਤੇ ਗਊ ਮਾਤਾ ਲਈ ਸੀ, ਨਾ ਮੇਰਾ ਕੰਮ ਨਾ ਕਿਸੇ ਦਾ ਕੰਮ। ਗਊ ਮਾਤਾ ਦੇ ਬੁੱਚੜਖਾਨੇ ਇਹ ਕੌਣ ਪਰਮਿਸ਼ਨਾਂ ਦਿੰਦਾ ਸੀ, ਇਹ ਪੁੱਛਣਾ ਚਾਹੁੰਦੇ ਡੀਸੀ ਨੂੰ, ਕਿਉਂਕਿ ਡੀਸੀ ਸ਼ਹਿਰ ਦੇ ਮਾਲਕ ਨੇ, ਬਾਪ ਨੇ। ਅਸੀਂ ਇਹ ਸਵਾਲ ਕਰਨਾ ਚਾਹੁੰਦੇ ਹਾਂ ਵੀ ਬੁੱਚੜਖਾਨੇ ਦੀਆਂ ਪਰਮਿਸ਼ਨਾਂ ਕੌਣ ਦਿੰਦਾ ਤੇ ਕੌਣ ਰਲਿਆ? ਤੇ ਜਿਹੜੇ ਬੰਦੇ ਅਰੈਸਟ ਕੀਤੇ ਆ ਡੀਸੀ ਸਾਹਿਬ, ਉਹਨਾਂ ਦੀਆਂ ਜ਼ਮਾਨਤਾਂ ਨਾ ਹੋਣ, ਉਹਨਾਂ ਨੂੰ ਪ੍ਰਸ਼ਾਸਨ ਅੜਾ ਕੇ ਰੱਖੇ, ਕਿਉਂਕਿ ਧਾਰਾਵਾਂ ਬਹੁਤ ਸੌਫਟ ਨੇ, ਐਡੀਆਂ ਵਧੀਆ ਨਹੀਂ ਹੈਗੀਆਂ। ਤੇ ਕਿਉਂਕਿ ਅਸੀਂ 302 ਦੀ ਮੰਗ ਕਰ ਰਹੇ ਹਾਂ, ਪਰ ਸਾਨੂੰ ਸਿਰਫ 500 ਮੀਟਰ ਦੀ ਦੂਰੀ ਦਾ ਧੱਕੇ ਨਾਲ ਰੋਕਿਆ ਗਿਆ, ਫੋਰਸ ਦੇ ਨਾਲ, ਪੂਰਾ ਪ੍ਰੋਪਰ।
ਸਭ ਤੋਂ ਪਹਿਲਾਂ ਗੱਲ ਕਰੀਏ ਜਿਹੜਾ ਕਿ ਗਊ ਮਾਸ ਬੈਨ ਹੈ, ਹੱਤਿਆ ਪੂਰੇ ਇੰਡੀਆ ਦੇ ਵਿੱਚ ਬੈਨ ਹੈ, ਉਸ ਤੋਂ ਬਾਵਜੂਦ ਵੀ ਲਾਇਸੈਂਸ ਕਿਸ ਤਰ੍ਹਾਂ ਦਿੱਤਾ ਗਿਆ ਜਿਹੜਾ ਕਿ?
ਦੇਖੋ ਜੀ, ਮੈਨੂੰ ਕੱਲ੍ਹ ਹੀ ਕਿਸੇ ਮਿੱਤਰ ਨੇ ਮੇਰੇ ਕਿਹਾ ਵਾ ਇਹਦਾ ਲਾਇਸੈਂਸ ਪ੍ਰੋਵਾਈਡ ਹੋਇਆ। ਵੇਖੋ ਜੀ, ਪੰਜਾਬ 'ਚ ਹਿੰਦੂ ਡੁੱਬ ਕੇ ਮਰ ਜਾਣ ਜੇ ਗਊ ਮਾਤਾ ਦਾ ਲਾਇਸੈਂਸ ਬਣਿਆ ਹੈ ਉਹਨੂੰ ਮਰਨ ਦਾ। ਮੈਂ ਤਾਂ ਪਹਿਲੀ ਵਾਰੀ ਖਬਰ ਸੁਣੀ, ਮੈਨੂੰ ਕਿਸੇ ਮਿੱਤਰ ਨੇ ਰਾਤੀ ਫੋਨ ਕਰਕੇ ਕਿਹਾ ਵੀ ਭਾਈ ਇਹਦਾ ਲਾਇਸੈਂਸ ਪ੍ਰੋਵਾਈਡ ਆ। ਜੇ ਗਊ ਹੱਤਿਆ ਬੈਨ ਆ, ਫਿਰ ਲਾਇਸੈਂਸ ਕਿਹਨੇ ਦਿੱਤਾ? ਇਹ ਵੀ ਜਾਂਚ ਦਾ ਵਿਸ਼ਾ ਆ। ਇਹ ਲਾਇਸੈਂਸ ਕਿਹਨੇ ਦਿੱਤਾ ਵਾ? ਇਹ ਲਾਇਸੈਂਸ ਉਸ ਬੰਦੇ ਨੇ ਦਿੱਤਾ ਜਿਹਨੂੰ ਮਹੀਨਾ ਜਾਂਦਾ ਸੀ, ਕਿਉਂਕਿ ਵੇਖੋ ਪੂਰੀ ਇੰਡੀਆ ਦੇ ਵਿੱਚ ਗਊ ਹੱਤਿਆ ਪਾਪ ਆ, ਇਹ ਬੈਨ ਆ, ਕਾਨੂੰਨੀ ਕੌਂਸਲ ਸਾਡਾ ਅਧਿਕਾਰ ਆ, ਅਸੀਂ ਇਹਨੂੰ ਗਊ ਮਾਤਾ ਮੰਨਦੇ ਆ। ਹੁਣ ਦੇਖੋ, ਲਾਇਸੈਂਸ ਜਿਹਨੇ ਪ੍ਰੋਵਾਈਡ ਕਰਾਇਆ ਉਹ 'ਤੇ ਜਾਂਚ, ਇਹ ਧਾਰਾਵਾਂ ਚੇਂਜ ਕਰਨਾ ਸੀ, ਪਰ 500 ਮੀਟਰ ਦੀ ਦੂਰੀ ਤੇ ਸਾਨੂੰ ਪੂਰੀ ਫੋਰਸ ਨਾਲ, ਤੁਸੀਂ ਵੀਡੀਓ ਪਾਇਓ, ਦਿਖਾਇਓ ਹਿੰਦੂਆਂ ਦੀ ਆਵਾਜ਼ ਨੂੰ ਕਿੱਦਾਂ ਪੰਜਾਬ 'ਚ ਧੱਕੇ ਨਾਲ ਰੋਕਿਆ ਜਾਂਦਾ ਤੇ ਪੂਰਾ ਇੰਡੀਆ ਵੇਖੇ ਇਸ ਗੱਲ ਨੂੰ।
ਤੇ ਕਿਸ ਤਰ੍ਹਾਂ ਰੋਕਿਆ ਗਿਆ ਤੁਹਾਡਾ ਪ੍ਰਦਰਸ਼ਨ ਜਿਹੜਾ 500 ਮੀਟਰ ਦੇ ਵਿੱਚ ਹੀ ਰੋਕ ਦਿੱਤਾ ਗਿਆ?
ਦੇਖੋ, ਪੰਜਾਬ ਸਰਕਾਰ ਹਮੇਸ਼ਾ ਹਿੰਦੂਆਂ ਤੇ ਧੱਕਾ ਕਰਦੀ ਆਈ ਹੈ। ਅੱਜ ਅੰਮ੍ਰਿਤਸਰ 'ਚ ਵੀ ਪੁਲਿਸ ਪ੍ਰਸ਼ਾਸਨ ਨੇ ਸਮੂਹ ਹਿੰਦੂ ਸੰਗਠਨਾਂ ਤੇ ਧੱਕਾ ਕੀਤਾ ਹੈ। ਸਾਡੀ ਜਿਹੜੀ ਮੰਗ ਸੀ ਪੂਰੀ ਜਾਇਜ਼ ਸੀ, ਹਿੰਦੂਆਂ ਦੀ ਆਸਥਾ ਦੇ ਨਾਲ ਇਹ ਸਵਾਲ ਜੁੜਿਆ ਸੀ ਕਿ ਇਮਰਾਨ ਖਾਨ ਨਾਮ ਦਾ ਇੱਕ ਵਿਅਕਤੀ ਜੋ ਕਿ ਪਹਿਲੇ ਫਗਵਾੜੇ 'ਚ ਫੈਕਟਰੀ ਲਗਾਉਂਦਾ ਹੈ, ਫਿਰ ਅੰਮ੍ਰਿਤਸਰ 'ਚ ਵੀ ਫੈਕਟਰੀ ਲਗਾਈ ਜਾਂਦੀ ਹੈ, ਜਿਸ ਨੂੰ ਪੁਲਿਸ ਨੇ ਨਹੀਂ ਪਰਦਾਫਾਸ਼ ਕੀਤਾ, ਹਿੰਦੂ ਨੇਤਾਵਾਂ ਨੇ ਉਹਦਾ ਪਰਦਾਫਾਸ਼ ਕਰਕੇ ਉਹਨੂੰ ਪਕੜਾਇਆ। ਇਸ ਦੀ ਸਾਡੀ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਇਹਦੀ ਜ਼ਿੰਮੇਵਾਰੀ ਇਲਾਕਾ ਐਸਐਚਓ ਦੀ ਬਣਦੀ ਹੈ, ਇਲਾਕਾ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ। ਸਾਡੀ ਮੰਗ ਹੈ, ਇਮਰਾਨ ਖਾਨ ਪੇਸ਼ੇਵਰ ਮੁਜਰਿਮ ਹੈ, ਉਹ ਹਰ ਜਗ੍ਹਾ ਤੇ ਗਊਆਂ ਦਾ ਜਿਹੜਾ ਵਧ ਕਰਦਾ ਆ ਰਿਹਾ ਹੈ, ਜੋ ਕਿ ਹਿੰਦੂਆਂ ਦੀ ਆਸਥਾ ਦਾ ਸਵਾਲ ਹੈ, ਉਸ ਤੇ 302 ਦਾ ਮੁਕੱਦਮਾ ਦਰਜ ਕੀਤਾ ਜਾਵੇ। ਸਾਡੀ ਮੰਗ ਹੈ ਜਿਸ ਵਿਅਕਤੀ ਨੇ ਉਸ ਨੂੰ ਜਗ੍ਹਾ ਕਿਰਾਏ ਤੇ ਦਿੱਤੀ ਇਮਰਾਨ ਖਾਨ ਨੂੰ, ਉਹ ਚਾਹੇ ਹਿੰਦੂ ਹੈ, ਉਸ ਤੇ ਪਰਚਾ ਦਰਜ ਕੀਤਾ ਜਾਵੇ, ਉਹ ਵੀ ਉਹਨਾਂ ਗੁਨਾਹਗਾਰ ਹੈ। ਸਾਡੀ ਮੰਗ ਹੈ, ਕਰੋੜਾਂ ਰੁਪਏ ਹਰ ਚੀਜ਼ ਲੈਂਦੇ ਆਪਾਂ, ਗਊ ਸੈਸ ਦਿੰਦੇ ਆ। ਜਦੋਂ ਗਊ ਸੈਸ ਦਿੰਦੇ ਆ, ਪੰਜਾਬ ਸਰਕਾਰ ਨੂੰ ਗਊ ਸੈਸ ਜਾ ਰਿਹਾ। ਸਾਡੀ ਜਿਹੜੀ ਗਊ ਮਾਤਾ ਦਾ ਰੱਖ ਰਖਾਵ ਦਾ ਕੋਈ ਉਚਿਤ ਪ੍ਰਬੰਧ ਨਹੀਂ ਕੀਤੇ ਹੋਏ, ਜਿਹਦੇ ਕਾਰਨ ਇੰਨੀਆਂ ਗਊਆਂ ਚੁੱਕੀਆਂ ਜਾਂਦੀਆਂ। ਬਾਅਦ ਚੋਂ ਇਹ ਲੋਕ ਮੁਸਲਮਾਨ, ਜਿਹੜੇ ਸਾਨੂੰ ਲੋਕ ਕਾਫਿਰ ਕਹਿੰਦੇ ਨੇ, ਉਹ ਲੋਕ ਇਸ ਦਾ ਸੇਵਨ ਕਰਦੇ ਨੇ ਤੇ ਸਾਡੀ ਆਸਥਾ ਦੇ ਨਾਲ ਖੇਲਦੇ ਨੇ।
ਸਭ ਤੋਂ ਵੱਡਾ ਸਵਾਲ ਮੇਰਾ ਹੈ ਕਿ ਫੈਕਟਰੀ ਦੇ ਵਿੱਚ ਗਾਈਆਂ ਆਈਆਂ ਕਿੱਥੋਂ? ਜਗ੍ਹਾ ਜਗ੍ਹਾ ਨਾਕੇ ਲੱਗੇ ਹੁੰਦੇ ਆ, ਕਿਤੋਂ ਨਾ ਕਿਤੋਂ ਗਾਈਆਂ ਟਰੱਕਾਂ 'ਚ ਲਿਆਂਦੀਆਂ ਗਈਆਂ ਹੋਣੀਆਂ। ਨਾਕੇ ਲੱਗੇ ਵਰਪਾਲ ਜਿੱਥੇ ਫੈਕਟਰੀ ਲੱਗਦੀ ਉਹਦੇ ਮਾਏ ਥੋੜੀ ਦੂਰ ਦੇ ਵਿੱਚ ਇੱਕ ਵੱਡਾ ਨਾਕਾ ਲੱਗਾ ਹੁੰਦਾ, ਬੈਰੀਕੇਡਿੰਗ ਕੀਤੀ ਹੁੰਦੀ ਹੈ, ਪਰ ਫਿਰ ਵੀ ਗਾਈਆਂ ਕਿਸ ਤਰ੍ਹਾਂ ਪਹੁੰਚ ਗਈਆਂ ਕਤਲਖਾਨੇ ਤੱਕ?
ਦੇਖੋ ਜੀ, ਇਹ ਬਹੁਤ ਵੱਡਾ ਸਵਾਲ ਹੈ। ਇੱਥੇ ਸਾਫ਼ ਹੈ ਕਿ ਮਿਲੀ ਭਗਤ ਹੈ। ਕੁਝ ਪੁਲਿਸ ਦੇ ਵਿੱਚ ਜੇ ਇਮਾਨਦਾਰ ਅਫਸਰ ਨਹੀਂ ਹੈਗੇ, ਜਿਹੜੇ ਪੈਸੇ ਦੀ ਲਾਲਚ ਦੇ ਵਿੱਚ ਇਸ ਦਾ ਸੌਦਾ ਕਰ ਲੈਂਦੇ ਨੇ ਤੇ ਗਊਆਂ ਦਾ ਵਧ ਹੁੰਦਾ। ਗਊ ਅਗਰ ਪ੍ਰਸ਼ਾਸਨ ਚਾਹਵੇ ਤੇ ਕੋਈ ਪੰਜਾਬ ਦੇ ਵਿੱਚ ਗਊ ਨਹੀਂ ਵੱਢੀ ਜਾ ਸਕਦੀ, ਲੇਕਿਨ ਪੁਲਿਸ ਦੇ ਵਿੱਚ ਕੁਝ ਭੇੜੀਏ ਨੇ ਜੋ ਕਿ ਸਾਡੀਆਂ ਆਸਥਾ ਦੇ ਨਾਲ ਖੇਲਦੇ ਪਏ ਨੇ ਤੇ ਉਹ ਪੈਸੇ ਲੈ ਕੇ ਗਊ ਮਾਤਾ ਦਾ ਵਧ ਕਰਾਉਂਦੇ ਨੇ।
ਉਹ ਸਭ ਤੋਂ ਵੱਡੀ ਗੱਲ ਇਹ ਵੀ ਹੁੰਦੀ ਹੈ ਕਿ ਇਹ ਕਾਰਵਾਈ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ। ਇਹਦੇ ਵਿੱਚ ਸਭ ਤੋਂ ਅੱਗੇ ਗਊ ਰਕਸ਼ਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਉਹਨਾਂ ਨੇ ਜਾ ਕੇ ਇਹਦਾ ਐਕਸਪੋਜ਼ ਕੀਤਾ। ਐਕਸਪੋਜ਼ ਕਰਨ ਦੇ ਬਾਅਦ ਧਾਰਾਵਾਂ ਕਿਹੜੀਆਂ ਲਾਈਆਂ ਗਈਆਂ?
ਦੇਖੋ ਜੀ, ਸਾਨੂੰ ਕਹਿ ਰਹੇ ਜੀ 295 ਲਾਤੀ ਹੈ, ਲੇਕਿਨ 295 ਜਿਹੜੀ ਲੱਗੀ ਹੈ ਉਹ 'ਚ ਤਾਂ ਉਹਦੀ ਜ਼ਮਾਨਤ ਹੋਈ ਨਹੀਂ ਹੈ। ਸਾਡੀ ਮੰਗ ਹੈ ਕਿ ਜਿਹੜੀ ਕੱਲ ਜਿਹੜੀ ਹਾਊਸ 'ਚ ਪਾਸ ਹੋਇਆ, ਉਹ ਵੀ ਬੇਅਦਬੀ ਹੈ। ਇਹਨੂੰ ਬੇਅਦਬੀ 'ਚ ਸ਼ਾਮਿਲ ਕਰਕੇ ਇਹਨੂੰ ਆਜੀਵਨ ਕਾਰਾਵਾਸ ਦਿਓ ਜਾਂ 302 ਦਾ ਮੁਕੱਦਮਾ ਦਰਜ ਕਰੋ। ਅਸੀਂ ਅੱਜ ਮੰਗ ਪੱਤਰ ਦੇ ਵਿੱਚ ਸਮੂਹ ਹਿੰਦੂ ਸੰਗਠਨਾਂ ਨੇ ਸਾਫ਼ ਲਿਖਿਆ, 15 ਦਿਨ ਦੇ ਅੰਦਰ ਇਹ ਕਾਰਵਾਈ ਨਹੀਂ ਹੁੰਦੀ, ਅੰਮ੍ਰਿਤਸਰ 'ਚ ਭੰਡਾਰੀ ਪੁਲ ਤੇ ਮਰਨ ਵਰਤ ਤੇ ਬੈਠਾਂਗੇ ਨਾਲ।
ਕਿਸ ਤਰ੍ਹਾਂ ਬੈਠੋਗੇ? ਤੁਹਾਨੂੰ ਤਾਂ 500 ਮੀਟਰ ਵੀ ਨਹੀਂ ਤੁਰਨ ਦਿੱਤਾ, ਤੁਹਾਨੂੰ ਸ਼ਾਂਤੀਪੂਰਵਕ ਰੋਸ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਗਿਆ।
ਦੇਖੋ ਜੀ, ਅਸੀਂ ਉਸ ਦਿਨ ਆਵਾਂਗੇ ਇੱਥੇ ਆਪਣੇ ਤੇ ਪਰਚੇ ਦਰਜ ਕਰਾਉਣ। ਪਤਾ ਹੈ ਪੰਜਾਬ 'ਚ ਹਿੰਦੂ ਅਲਪਸੰਖਿਅਕ ਹੈ, ਸਾਡੀ ਤਾਦਾਦ ਘੱਟ ਹੈ, ਐਸੇ ਕਾਰਨ ਸਾਡੀ ਆਵਾਜ਼ ਜਿਹੜੀ ਹੈ ਬੁਲੰਦ ਨਹੀਂ ਕਰਨ ਦਿੱਤੀ ਜਾਂਦੀ।
ਇਸੇ ਕਰਕੇ ਰੋਸ ਪ੍ਰਦਰਸ਼ਨ ਵੀ ਨਹੀਂ ਕਰ ਸਕਦੇ।
ਅਸੀਂ ਉਸ ਦੇ ਮਰਨ ਵਰਤ ਤੇ ਬੈਠਾਂਗੇ ਤੇ ਨਾਲ ਇੱਕ ਬਹੁਤ ਵੱਡੀ ਮੈਂ ਘੋਸ਼ਣਾ ਕੀਤੀ ਹੈ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ, ਜਿਹੜਾ ਪੁਲਿਸ ਅਫਸਰ 72 ਘੰਟੇ 'ਚ ਇਮਰਾਨ ਖਾਨ ਨੂੰ ਫੜੇਗਾ, ਉਹਨੂੰ 1 ਲੱਖ ਰੁਪਈਆ ਇਨਾਮ ਦੇਵਾਂਗਾ। ਨਾਲ ਜਿਹੜਾ ਕੋਈ ਵਿਅਕਤੀ ਇਮਰਾਨ ਖਾਨ ਦੀ ਸਾਨੂੰ ਦੱਸੇਗਾ ਜਾਣਕਾਰੀ, ਉਹਨੂੰ ਵੀ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ।
ਯਾਨੀ ਕਿ ਸੂਚਨਾ ਦੇਣ ਵਾਲੇ ਨੂੰ ਵੀ ਤੇ ਫੜਨ ਵਾਲੇ ਨੂੰ ਵੀ 1-1 ਲੱਖ ਦਾ ਇਨਾਮ।
ਲੱਖ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ।
ਤੇ ਜਿਹੜੀ ਫੈਕਟਰੀ ਦੇ ਵਿੱਚ ਕਾਰੋਬਾਰ ਚੱਲ ਰਿਹਾ ਸੀ, ਉਹ ਫੈਕਟਰੀ ਦੇ ਮਾਲਕ ਦੇ ਖਿਲਾਫ ਕੀ ਕਾਨੂੰਨੀ ਕਾਰਵਾਈ ਚਾਹੁੰਦੇ ਤੁਸੀਂ?
ਅਜੇ ਤੱਕ ਅਸੀਂ ਚਾਹੁੰਦੇ ਹਾਂ ਉੱਤੇ ਵੀ ਪਰਚਾ ਦਰਜ ਕੀਤਾ ਜਾਵੇ, ਉੱਤੇ ਵੀ ਪੂਰੀ ਕਾਰਵਾਈ ਹੋਣੀ ਚਾਹੀਦੀ। ਉਹ ਵੀ ਉਹਨਾਂ ਕੋਲ ਤਾਂ ਫਿਰ ਅਸੀਂ 15 ਦਾ ਜਿਹੜਾ ਮਰਨ ਵਰਤ ਤੇ ਬੈਠਾਂਗੇ ਸਮੂਹ ਹਿੰਦੂ ਸੰਗਠਨ।
ਤੇ ਜੇ ਨਾ ਕਾਰਵਾਈ ਹੋਈ ਤੇ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਰੋਸ ਪ੍ਰਦਰਸ਼ਨ ਤੇ ਤੁਹਾਡਾ ਮਹਿਜ 10 ਮਿੰਟ ਚੱਲਿਆ ਤੇ 500 ਮੀਟਰ ਦੇ ਵਿੱਚ ਹੀ ਖਤਮ ਕਰ ਦਿੱਤਾ ਗਿਆ। ਤੇ ਕਾਰਵਾਈ ਜਿਹੜੀ ਹੈ ਪੁਲਿਸ ਤੁਹਾਨੂੰ ਲੱਗਦਾ ਕਰੇਗੀ ਕਾਰਵਾਈ, ਤੁਹਾਡੀ ਮੰਗਾਂ ਤੇ ਸੁਣਵਾਈ ਹੋਏਗੀ?
ਬੜਾ ਅੱਛਾ ਸਵਾਲ ਤੁਸੀਂ ਪੁੱਛਿਆ ਵਾ।
ਤੁਹਾਡੇ ਕੋਲ ਕੋਈ ਲੁਕਿਆ ਛੁਪਿਆ ਨਹੀਂ ਹੈਗਾ। ਜਦੋਂ ਦੀ ਇਹ ਮਾਨ ਸਰਕਾਰ ਆਈ ਹੈ, ਉਸ ਤੋਂ ਬਾਅਦ ਹਿੰਦੂਆਂ ਦੇ ਨਾਲ ਜੋ ਜ਼ੁਲਮ ਹੋ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਕੋਈ ਵੀ ਜਿਹੜਾ ਕੰਮ ਹੈ, ਜਿਹੜਾ ਗਊ ਮਾਲ ਦੀ ਫੈਕਟਰੀ ਫੜੀ ਗਈ ਹੈ, ਇਹ ਬਗੈਰ ਰਾਜਨੀਤਿਕ ਤੁਹਾਨੂੰ ਪਤਾ ਉਹਦੇ ਸਹਿਯੋਗ ਤੋਂ ਬਗੈਰ ਨਹੀਂ ਹੋ ਸਕਦਾ। ਇਹ ਇੱਕੋ ਹੀ ਬੰਦਾ ਵਾ ਜਿਹੜਾ ਪੰਜਾਬ ਵਿੱਚ ਕੰਮ ਕਰ ਰਿਹਾ। ਫਗਵਾੜੇ ਵੀ ਉਹਦੀ ਫੈਕਟਰੀ ਫੜੀ ਗਈ, ਉਸ ਤੋਂ ਬਾਅਦ ਜਲੰਧਰ ਵੀ ਫੜੀ ਗਈ, ਉਸ ਤੋਂ ਬਾਅਦ ਅੰਮ੍ਰਿਤਸਰ ਫੜੀ ਗਈ। ਔਰ
ਜੇ ਇੱਕ ਬੰਦਾ ਇੰਨੇ ਜਗ੍ਹਾ ਫੈਕਟਰੀ 'ਚ ਕੰਮ ਕਰ ਰਿਹਾ ਤੇ ਇਹਦਾ ਮਤਲਬ ਉਹਦੇ ਤਾਰ ਕਿਤੇ ਵੱਡੇ ਜੁੜੇ ਆ।
ਇਹ ਤੇ ਦੱਸੋ ਜੀ, ਤੇ ਕੋਈ ਲੁਕਿਆ ਛੁਪਿਆ ਨਹੀਂਗਾ। ਜਦੋਂ ਫੈਕਟਰੀ ਜਲੰਧਰ ਫੜੀ ਗਈ, ਗਊ ਰਕਸ਼ਾ ਦਲ ਦੇ ਪ੍ਰਧਾਨ ਉਹਨਾਂ ਨੇ ਇਹਦੀ ਫੈਕਟਰੀ ਸੀਲ ਕਰਵਾਈ ਤੇ ਉਸ ਤੋਂ ਬਾਅਦ ਫੈਕਟਰੀ ਸੀਲ ਹੋਣ ਦੇ ਬਾਵਜੂਦ ਉਹ ਇਨਸਾਨ, ਇੰਨੀ ਕੁ ਉਹਦੀ ਤਾਕਤ ਸੀ, ਇੰਨੀ ਕੁ ਪਾਵਰ ਸੀ, ਪਿਛਲੀ ਕੰਧ ਤੋੜ ਕੇ ਸਾਰੀ ਮਸ਼ੀਨਰੀ ਕੱਢ ਕੇ ਉਹ ਅੰਮ੍ਰਿਤਸਰ ਲੈ ਆਇਆ। ਤੇ ਕਿੱਥੇ ਹੈ ਸਰਕਾਰਾਂ? ਕਿਤੇ ਕੁੱਤੇ ਨੂੰ ਸੋਟੀ ਮਾਰਦੀ ਹੈ ਤੇ ਉੱਤੇ ਪਰਚਾ 302 ਦਾ। ਅੱਜ ਗਊ ਮਾਤਾ ਕੱਟੀ ਜਾ ਰਹੀ ਹੈ ਪੰਜਾਬ ਦੇ ਵਿੱਚ, ਉਹ ਤੇ ਕੋਈ ਕੈਸੀ ਦੇਸ਼ ਦੀ ਬਣਾਉਣਾ ਵਾ। ਬੜਾ ਮਜਬੂਰ ਹੋ ਗਏ ਆ ਅਸੀਂ ਆਪਣੇ ਹੱਥੋਂ, ਜਿਹੜਾ ਕਿ ਮਨ ਰੋ ਰਿਹਾ ਵਾ ਐਡਾ ਵੱਡਾ ਬੁੱਚੜਖਾਨਾ ਫੜੇ ਜਾਣ ਤੋਂ ਬਾਅਦ। ਅਸੀਂ ਅੱਜ ਸਾਰੇ ਸੰਗਠਨਾਂ ਨੇ ਉਪਰਾਲਾ ਕੀਤਾ ਸੀ।
ਜੀ, ਜੇ ਪਹਿਲਾਂ ਹੀ ਜਾਂਚ ਕੀਤੀ ਜਾਂਦੀ, ਪ੍ਰੋਪਰ ਕਾਰਵਾਈ ਕੀਤੀ ਜਾਂਦੀ, ਤੇ ਤੁਹਾਨੂੰ ਲੱਗਦਾ ਉਹ ਦੂਸਰਾ ਬੁੱਚੜਖਾਨਾ ਖੋਲ ਸਕਦਾ ਸੀ?
ਇਹ ਤੇ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਉਹ ਬੰਦਾ ਵਾ, ਉਹਦੇ ਤਾਰ ਕਾਫੀ ਲੰਬੇ ਨੇ। ਦੱਸਿਆ ਜਾ ਰਿਹਾ ਕਿ ਉਹ ਬੰਦਾ ਮੇਰਠ ਦਾ ਰਹਿਣ ਵਾਲਾ ਵਾ। ਉੱਥੋਂ ਦੀ ਸਰਕਾਰਾਂ ਨੇ ਭਜਾ ਦਿੱਤਾ, ਜੋਗੀ ਸਰਕਾਰ ਉਹਨਾਂ ਨੇ, ਤੇ ਉੱਥੋਂ ਦਾ ਆਪਣਾ ਕੰਮ ਛੱਡ ਕੇ ਉਹ ਪੰਜਾਬ ਦੇ ਵਿੱਚ ਉਹਨਾਂ ਰੁਖ ਕੀਤਾ ਵਾ। ਤੇ ਹੋ ਸਕਦਾ ਵਾ ਇਹੋ ਜਿਹੇ ਹੋਰ ਕਈ ਬੁੱਚੜਖਾਨੇ ਉਹ ਉਹਨਾਂ ਦੀ ਦੇਖ ਰੇਖ 'ਚ ਚੱਲਦੇ ਹੋਣ। ਤੇ ਬੜੀ ਮੰਦਭਾਗੀ ਘਟਨਾ ਹੈਗੀ ਆ। ਇਲਾਕੇ ਦੇ SHO, ਇਲਾਕੇ ਦੇ ਸਰੇਆਮ ਮੇਨ ਰੋਡ ਤੇ ਬੁੱਚੜਖਾਨਾ ਚੱਲ ਰਿਹਾ, ਅੜੋਸ ਪੜੋਸ ਨੂੰ ਵੀ ਕਿਸੇ ਨੂੰ ਖਬਰ ਨਹੀਂ ਕਿ ਇੱਥੇ ਗਊਆਂ ਕੱਟੀਆਂ ਜਾ ਰਹੀਆਂ ਨੇ। ਤੋ ਅੱਜ ਅਸੀਂ ਜਿਹੜਾ ਉਪਰਾਲਾ ਕੀਤਾ ਸੀ ਕਿ ਜਿਹੜੀ ਸੁੱਤੀ ਸਰਕਾਰ ਹੈਗੀ ਹੈ, ਕਿ ਅਸੀਂ ਉਹਨੂੰ ਦੱਸੀਏ ਕਿ ਜਿਹੜੀ ਕਿ ਬੇਅਦਬੀ ਦੀ ਘਟਨਾਵਾਂ ਵਿੱਚ ਗਊ ਹੱਤਿਆ ਨੂੰ ਵੀ ਸ਼ਾਮਿਲ ਕੀਤਾ ਜਾਵੇ ਔਰ ਦੋਸ਼ੀਆਂ ਦੇ ਉੱਤੇ ਸਖਤ ਕਾਰਵਾਈ ਕਰਨ ਵਾਸਤੇ ਉਹਨਾਂ ਦਾ 302 ਦਾ ਮੁਕੱਦਮਾ ਦਰਜ ਕੀਤਾ ਜਾਵੇ। ਤੇ ਉਸੇ ਰੋਸ਼ ਵਜੋਂ ਅੱਜ ਅਸੀਂ ਸ਼੍ਰੀ ਦੁਰਗਿਆਣਾ ਮੰਦਿਰੋਂ ਚੱਲ ਕੇ DC ਦਫ਼ਤਰ ਕੇ ਮੰਗ ਪੱਤਰ ਦੇਣਾ ਸੀ, ਪਰ ਤੁਸੀਂ ਦੇਖਿਆ ਹੀ ਹੈ ਪ੍ਰਸ਼ਾਸਨ ਨੇ ਸਾਡੀਆਂ ਮੰਗਾਂ ਕੀ ਮੰਨੀਆਂ। ਮੌਕੇ ਦੇ ਉੱਤੇ ਸਾਨੂੰ ਜਬਰਨ ਪੂਰੀ ਆਪਣੀ ਸ਼ਕਤੀ ਤਾਕਤ ਲਗਾ ਕੇ ਸਾਨੂੰ ਹਾਥੀਗੇਟ ਚੌਂਕ ਦੇ ਵਿੱਚ ਰੋਕ ਦਿੱਤਾ ਗਿਆ ਵਾ ਕਿ ਸਾਡੀ ਜਿਹੜੀ ਕੀ ਹੈ ਆਵਾਜ਼ ਅਗਾਂਹ ਤੱਕ ਨਾ ਪਹੁੰਚ ਸਕੇ, ਜਨ ਸਮੁਦਾਇ ਸਾਡੇ ਲੋਕਾਂ ਨਾਲ ਜੁੜ ਸਕੇ। ਅੱਜ ਐਡਾ ਹੀ ਇਕੱਠ ਕਰਕੇ ਆਪਾਂ ਹਿੰਦੂਆਂ ਦੀ ਆਵਾਜ਼ ਨੂੰ ਬੁਲੰਦ ਕਰਨ ਜਾ ਰਹੇ ਸੀ, ਕੋਈ ਗਊ ਨੂੰ ਅਸੀਂ ਮਾਤਾ ਦਾ ਦਰਜਾ ਦਿੰਦੇ ਹਾਂ, ਗਊ ਸਾਡੀ ਮਾਤਾ ਵਾ। ਤੇ ਸੋ ਅਸੀਂ 15 ਦਿਨ ਦਾ ਟਾਈਮ ਦਿੱਤਾ ਸਰਕਾਰ ਨੂੰ, ਤੇ 15 ਦਿਨਾਂ ਵਿੱਚ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ ਤੇ ਅਸੀਂ 1 ਅਗਸਤ ਨੂੰ ਪੰਜਾਬ ਬੰਦ ਦੀ ਕਾਲ ਦਿੰਦੇ ਹਾਂ ਔਰ ਨਾਲ ਹੀ ਉਹਦੇ ਅਸੀਂ 31 ਅਗਸਤ ਨੂੰ ਮਰਨ ਵਰਤ ਭੰਡਾਰੀ ਪੁਲ ਤੇ ਰੱਖਾਂਗੇ। ਤੇ ਜੈ ਹਿੰਦ, ਜੈ ਭਾਰਤ।
ਤੇ ਜਿਸ ਤਰ੍ਹਾਂ ਕਿ ਇਹ ਹਿੰਦੂ ਸੰਗਠਨਾਂ ਵੱਲੋਂ ਜਿਹੜਾ ਕਿ ਮਰਨ ਵਰਤ ਤੇ ਬੈਠਣ ਦੀ ਗੱਲ ਕੀਤੀ ਜਾ ਰਹੀ ਹੈ ਜੇ ਪੁਲਿਸ ਕਾਰਵਾਈ ਨਹੀਂ ਕਰਦੀ। ਕਾਰਵਾਈ ਕਿਸ ਤਰ੍ਹਾਂ ਕੀਤੀ ਜਾਏਗੀ, ਇਹ ਤੇ ਪੁਲਿਸ ਜਾਣਦੀ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਜਾਣਦੀ ਹੈ। ਪਰ ਤੁਹਾਨੂੰ ਤਸਵੀਰਾਂ ਸਾਫ਼ ਦਿਖਾ ਦਈਏ ਕਿ ਇਹਨਾਂ ਵੱਲੋਂ ਜਿਹੜਾ ਕਿ ਰੋਸ ਪ੍ਰਦਰਸ਼ਨ ਵੀ ਨਹੀਂ ਕਰਨ ਦਿੱਤਾ ਗਿਆ। ਸਿਰਫ 500 ਮੀਟਰ ਦੀ ਦੂਰੀ ਤੇ ਹੀ ਇਹਨਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ, ਜਦਕਿ ਇਹਨਾਂ ਨੇ ਕਿਹਾ ਸੀ ਕਿ ਸ਼ਾਂਤੀਪੂਰਵਕ ਰੋਸ ਪ੍ਰਦਰਸ਼ਨ ਕਰਾਂਗੇ, ਕਿ ਭਾਰੀ ਪੁਲਿਸ ਬਲ ਦੇ ਨਾਲ ਜਿਹੜਾ ਕਿ ਇਹ ਰੋਸ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ। ਹੁਣ ਇਹਨਾਂ ਨਾਲ ਮਰਨ ਵਰਤ ਤੇ ਬੈਠਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਰਿਪੀਟ।
ਹੁਣ ਹਿੰਦੂ ਸੰਗਠਨਾਂ ਵੱਲੋਂ ਮਰਨ ਵਰਤ ਤੇ ਬੈਠਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਬੰਦ ਦੀ ਕਾਲ ਦਿੱਤੀ ਜਾ ਰਹੀ ਹੈ ਜੇ ਪੁਲਿਸ ਕਾਰਵਾਈ ਨਹੀਂ ਕਰਦੀ। ਦੇਖਣਾ ਹੋਏਗਾ ਪੁਲਿਸ ਕੀ ਕਾਰਵਾਈ ਕਰਦੀ ਹੈ, ਕਿ ਇਹ ਬੁੱਚੜਖਾਨੇ ਇਸ ਤਰ੍ਹਾਂ ਹੀ ਖੁੱਲ੍ਹਦੇ ਰਹਿਣਗੇ ਪੰਜਾਬ ਦੇ ਵਿੱਚ, ਕਿ ਇਸ ਤਰ੍ਹਾਂ ਹੀ ਗਊ ਹੱਤਿਆ ਹੁੰਦੀ ਰਹੇਗੀ? ਸਰਕਾਰਾਂ ਦੀ ਜਿਹੜੀ ਹੈ ਨਕੇਲ ਇੱਥੇ ਕੱਸੀ ਜਾਂਦੀ ਹੈ ਕਿ ਨਹੀਂ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।